ਲੈ ਵੀ ਡੈਡੀ ਲੱਗੇ ਇੱਥੇ ਦਰਵਾਜ਼ਾ ਜਿਹਾ ਬਣਾਉਣ ਲੱਗੇ ਸਿੰਪਲ ਹੀ, ਮਤਲਬ ਇਦਾਂ ਪਲਾਈ 'ਚ ਫਸਾ ਦੇਣੀ, ਉਧਰ ਉਧਰ ਲੱਕੜਾਂ ਲਾ ਕੇ ਵਿੱਚ ਪਲਾਈ ਫਸਾ ਦਿਆ ਕਰਨੀ, ਕਿਉਂਕਿ ਹਰਗੁਣ ਕੋਠੇ ਚੜ ਜਾਂਦੀ ਹੈ ਤੇ ਤਾਂ ਕਰਕੇ ਉਹਦਾ ਮਸਲਾ ਹੱਲ ਕਰਨਾ ਡੈਡੀ ਨੇ ਹੁਣ। ਲੈ ਵੀ ਡੈਡੀ ਨੇ ਖਿੱਚਤਾ ਇਹ ਕੰਮ। ਆਹ ਲਾਤੀਆਂ ਇਦਾਂ ਕਰਕੇ ਲੱਕੜਾਂ ਜਿਹੀਆਂ ਸਾਈਡਾਂ ਤੇ, ਆਹ ਵਾਲੀਆਂ ਇੱਧਰ ਵੀ ਲਾਤੀ, ਪਰਲੀ ਸਾਈਡ ਵੀ ਲਾਤੀ। ਇਹਦੇ ਵਿੱਚ ਹੁਣ ਪਲਾਈ ਫਸਾ ਦੇਣੀ ਹੈ ਬਸ। ਚਲੋ ਜੀ, ਅੱਜ ਵਲੌਗ ਸਟਾਰਟ ਹੋ ਰਿਹਾ ਵਾ ਚਾਰ ਵਜੇ ਦੇ ਨਾਲ। ਪੱਗ ਬੰਨਾਂਗਾ ਮੈਂ ਅੱਜ ਆਹ ਵਾਲੀ। ਡੈਡੀ ਜੀ ਨੇ ਆਹ ਦਰਵਾਜ਼ਾ ਲਾਤਾ ਥੋੜਾ ਜਿਹਾ ਛੋਟਾ ਜਿਹਾ, ਕਿਉਂਕਿ ਹਰਗੁਣ ਤਾਂ ਚੜ੍ਹਦੀ ਨਾ ਪੌੜੀਆਂ, ਫਿਰ ਉਹਦਾ ਕਰਕੇ ਆ ਵੇਖੇ ਇਹ ਦਰਵਾਜ਼ਾ ਇਦਾਂ ਓਪਨ ਹੋਣਾ ਖੁੱਲ੍ਹਣਾ, ਜਿੱਦਾਂ ਐਂ ਚੱਕ ਕੇ ਖੋਲ੍ਹਤਾ ਨਾ ਤਿਵੇਂ ਹੀ। ਤੇ ਇਹ ਮੁੜ ਕੇ ਆਪਾਂ ਉਧਰ ਬਾਥਰੂਮ ਦੇ ਉੱਪਰ ਰੱਖ ਸਕਦੇ ਹਾਂ ਪਲਾਈ ਇਹ ਵਾਲੀ ਪਲਾਈ ਜੀ ਬਾਥਰੂਮ ਦੇ ਉੱਪਰ ਇੱਧਰ ਰੱਖ ਦਈਏ ਜਾਂ ਇੱਧਰ ਰੱਖ ਦਈਏ, ਇੱਧਰ ਰੱਖ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਚੱਲਿਆ ਗੋਪੀ ਹੁਣਾਂ ਦੇ ਕੋਲ, ਗੋਪੀ ਨੂੰ ਇਨਵਾਈਟ ਕੀਤਾ ਉਹਨਾਂ ਦੇ ਆ। ਗੋਪੀ ਦਾ ਅੱਜ ਬਰਥਡੇ ਆ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਗੋਪੀ ਨੂੰ। ਹੈਪੀ ਬਰਥਡੇ ਭਾਈ, ਤੈਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸੋ ਆਪਾਂ ਹੁਣ ਚੱਲੇ ਆ, ਤਿਆਰ ਹੋ ਗਏ ਆ, ਕਿਉਂਕਿ ਕਿੰਨੇ ਚਿਰ ਦਾ ਕਹਿੰਦਾ ਸੀਗਾ ਮੈਨੂੰ, ਪਰਸੋਂ ਵੀ ਕਹਿਣ, ਪਰਸੋਂ ਦਾ ਕਹਿਣ ਵੀ ਆਇਓ ਆਇਓ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਚੱਲ ਜਾਂਦੇ। ਡੈਡੀ ਜੀ ਦੇ ਨਾਲ ਸਲਾਹ ਕੀਤੀ, ਫਿਰ ਡੈਡੀ ਕਹਿੰਦੇ ਚਲੋ ਕੋਈ ਨਹੀਂ ਹੋ ਆਓ, ਤੇ ਸੋ ਉੱਧਰ ਚੱਲੇ ਆ। ਤੇ ਫਿਰ ਸੰਦੀਪ ਕਹਿੰਦੀ ਮੈਂ ਮੰਮੀ ਹੋਣਾ ਕੋਲ ਜਾਣਾ ਆ ਦੋ ਦਿਨ, ਤੇ ਇਹਨੇ ਵੀ ਦੋ ਦਿਨ ਉੱਧਰ ਲਾ ਆਉਣੇ ਆ, ਮੈਂ ਫਿਰ ਆ ਜਾਵਾਂਗਾ ਘਰੇ, ਤੇ ਉੱਧਰੋਂ ਮੁੜ ਕੇ ਬੱਸੇ ਆ ਜੂਗੀ, ਬੱਸੇ ਆ ਜੂਗੀ ਨਾ ਇਹ। ਅਸੀਂ ਬੱਸੇ ਆਉਣਾ, ਬੱਸੇ ਜਾਂ ਉਹ ਥ੍ਰੀ ਵੀਲਰ ਕਰ ਦੇਣਾ ਉੱਤੇ ਆ ਜੀ, ਠੀਕ ਹੈ,
ਪਾ ਲਈ ਨਵੀਂ ਜੁੱਤੀ ਪਾ ਲਈ, ਮੁੱਤ ਕਰ ਲਿਆ।
ਬਸ ਸਹੀ ਹੈ, ਸੋਹਣੀ ਲੱਗੀ। ਝੋਲਾ ਫੜੋ, ਜਿਹੜੀ ਸਿੱਧੀ ਗੱਲ ਆ, ਝੋਲਾ ਫੜ ਚੱਲ। ਤੇ ਆਹ ਖਾਧਾ ਨਹੀਂ ਐਪਲ, ਐਪਲ ਮੀਨਜੇ ਸੇਬ।
ਖਾ ਲਾਂਗੇ ਫਿਰ।
ਨਿੱਕੇ ਹੁੰਦਿਆਂ ਨੂੰ ਮੈਡਮ ਇੰਦਾ ਸਿਖਾਉਂਦੀ ਹੁੰਦੀ ਆ।
ਬਸ ਇਹਨੂੰ ਕੀ ਕਰਨ ਨੂੰ ਫਿਰ?
ਉੱਥੇ ਰੱਖ ਦੇ ਲਿਫਾਫੇ 'ਚ। ਮੇਰੀ ਘੜੀ ਫੜ ਲੈ, ਆਏ ਦੇ ਦੇ ਆਪਣੀ ਘੜੀ ਜਵਾਨੀ ਨਹੀਂ ਲਾ ਲਈ, ਮੈਨੂੰ ਨਹੀਂ ਕਿਹਾ ਵੀ ਤੂੰ ਵੀ ਲਾ ਲਾ ਵੀ।
ਚੱਲੇ ਚੱਲ।
ਚੱਲ ਠੀਕ ਆ ਫਿਰ, ਚੰਗਾ।
ਚੱਲ ਜੀ ਹੋ ਜਾ।
ਮੈਂ ਰਹਿਣਾ ਦੋ ਦਿਨ।
ਰਹਿਣ ਕੋਈ।
ਲੈ ਵੇਖ ਲੈ ਤੇ ਬਾਪੂ ਜਿੰਦਾਬਾਦ ਆ। ਚਲੋ ਜੀ, ਮੈਂ ਵੀ ਚੱਲਿਆ ਜੀ, ਚੰਗਾ ਜੀ, ਮੈਂ ਆਉਂਗਾ ਕੱਲ ਨੂੰ, ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ, ਬਾਏ ਬਾਏ। ਸੱਚ ਗੋਪੀ ਨੂੰ ਵਧਾਈ ਤੇ ਦੇ ਦਿਓ, ਗੋਪੀ ਨੂੰ ਵਧਾਈ ਦੇ ਦਿਓ।
ਫੋਨ ਫਾਨ ਕਰ। ਗੋਪੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਪਰ ਕੰਜਰਾ ਜਰਾ ਖੁਸ਼ ਰਿਹਾ ਕਰ।
ਅੱਜ ਮੇਰੇ ਪੁੱਤ ਦੀ ਟੌਰ ਕਣੀ ਵੇਲੇ ਸੈਂਡਲ ਲਾ ਕੇ ਹੱਥ 'ਚ ਫੜ ਲਿਆ ਇਹਨੇ, ਬੜੀ ਢੀਠ ਸੀ।
ਹੁਣ ਜਿਹੜੇ ਆਂਦੇ ਉਹ ਫਰਾਕਾਂ ਨੀ ਪਾਈਆਂ ਯੂਕੇ ਵਾਲੀਆਂ ਖਰੇ ਕੀ।
ਜੁੱਕੇ ਵਾਲੀਆਂ ਉਹ ਲੰਡਨ ਲੰਡਨ ਵਾਲੀਆਂ ਫਰਾਕਾਂ ਜਿਹੀਆਂ ਪਾਈਆਂ ਪਾਤੀਆਂ ਵੇਖ ਲਾ ਫਰਾਕ।
ਹੁਣ ਆਈਆਂ ਨੀ ਨਾ।
ਹੁਣ ਆਈਆਂ, ਪਹਿਲਾਂ ਹੈ ਹੀ ਮਤਲਬ ਉਹ ਵੱਡੀਆਂ ਸੀ।
ਆਦਾ ਆਪੇ।
ਕਹਿੰਦੀ ਪਾਓ ਦਾਦਾ ਪਾਓ।
ਆਪੇ ਪਾ ਆਪੇ। ਆਪੇ
ਹਰਗੁਣ ਦਾਦਾ ਨੇ ਬੋਲੋ ਨਾ, ਕਹ ਦਾਦਾ ਪਾਓ।
ਪਾਓ।
ਉਹ ਇੱਥੇ ਆ, ਇੱਥੇ ਫੜ ਕੇ ਰੱਖ, ਇੱਧਰ ਆ, ਫੜ ਕੇ ਰੱਖ, ਫੇਰ ਪਾਵਾਂ।
ਓਏ ਤੇਰੀ ਬੜੀ ਜੇ ਬਾਜੀ ਲੱਗੀ ਓ।
ਇੱਥੇ ਹੱਥ ਰੱਖ,
ਬੇਇੱਜ਼ਤੀ ਮਹਿਸੂਸ ਹੋ ਗਈ ਓ।
ਚੱਲ ਪਾ। ਇੱਧਰ ਹੱਥ ਰੱਖ, ਫਿਰ ਜਾਣਾ ਨਹੀਂ ਤੂੰ ਕੱਪੜੇ।
ਹਾਂਜੀ ਭਾਈ, ਮੇਰੇ ਪਤੀ ਦੀ ਟੌਰ ਕਣੀ ਵੇਖੋ। ਹਾਂਜੀ, ਜਾਣ ਕੇ ਕਰਦੀ ਆ ਵੀ ਇਹ ਵਲੌਗ ਕੋ ਬਣਾਉਂਦੇ ਆ। ਆਏ ਬੱਬਾ ਨੇ ਕਿਤੇ ਰਾਜਾ ਸੋਹਣੀ ਲੱਗਣ ਦੀ ਅੱਜ ਹਨਾ ਹਰਗੁਣ ਸਾਡੀ।
ਹੂੰ।
ਹਾਂ ਚਲੋ ਚੱਲੀਏ ਫਿਰ, ਫੜੋ ਲਿਫਾਫੇ ਲਫੂਫੇ। ਉਹ ਵੀ ਢੀਕਦੇ ਹੋਣੇ ਆ, ਕੀ ਟਾਈਮ ਹੋ ਗਿਆ, ਛੇ ਵੱਜਣ ਵਾਲੇ ਆ।
ਰੱਖੋ ਸਮਾਨ।
ਮੰਮੀ ਖਾਣ ਡਈ ਆ ਸੇਬ ਚੱਕ।
ਉਹਨੇ ਡੱਕੀ ਵੱਢ ਕੇ ਸੁੱਟਿਆ ਸੀ।
ਉਹਨੇ ਹਰਗੁਣ ਨੇ, ਆਹੋ ਸੱਚ ਸੇਬ ਉਹਨੇ ਕਹਿੰਦੀ, ਉਹਨੇ ਹਰਗੁਣ ਨੇ ਟੁੱਕ ਟੁੱਕ ਕੇ ਸੁੱਟਿਆ ਸੀ।
ਚੰਗਾ। ਦਾ ਤੁਰਿਆ।
ਆ ਇਹਨੂੰ ਰੱਖ ਲਓ, ਰੱਖ ਲਓ ਇੱਥੇ, ਇਹ ਬਹੁਤ ਸ਼ੈਤਾਨੀ ਕਰਨ ਡਈ ਹੈ।
ਬਾਏ। ਜਾ ਜਾ।
ਸਰਦਾਰ ਉਹਨਾਂ ਦੀ ਪੱਗ ਫੇ ਘੈਂਟ ਲੱਗ ਰਹੀ। ਰੱਖ ਲਓ, ਰੱਖ ਲਓ। ਉਹ ਜਾਂਦੀ, ਉਹ ਜਾਂਦੀ ਰੋਣ ਲੱਗ ਪਈ ਉਹ।
ਚਲੋ ਅੱਗੇ ਕਰੋ ਹਮਾਰੀ।
ਇਹਨੂੰ ਰਹਿਣ ਦੇਣਾ ਸੀ ਉੱਥੇ ਹੀ ਕਿ
ਹੁਣ ਕਿੱਡੀ ਖੁਸ਼ ਹੈ। ਹੁਣ ਕਿੱਡੀ ਖੁਸ਼ ਹੁੰਦੀ।
ਹਾਂ ਰਹਿਣ ਦੇਣਾ।
ਜਾ।
ਆ ਦਾਦੀ ਨੂੰ ਕਰਦੇ ਬਾਈ।
ਆ ਜਾ ਮੇਰੇ ਕੋਲ।
ਕਹਿੰਦੀ ਨਹੀਂ।
ਜਾਣਾ ਨਹੀਂ ਜਾਣੀ? ਜਾਵਾਂ ਮੈਂ, ਜਾਵਾਂ?
ਚੱਲ ਜਾਓ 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 ਜਾਓ।
ਨਹੀਂ ਨਹੀਂ, ਜਾ ਜਾ ਜਾ, ਫੜੋ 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 ਇਹਨੂੰ, ਫੜੋ ਫੜੋ ਇਹਨੂੰ।
ਹਾਂ, ਉਂਗਲ ਨੂੰ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ gopi ਦਾ ਹੈਗਾ ਬਰਥਡੇ, ਤੇ ਮੈਂ ਉਹਦੇ ਬਰਥਡੇ ਵਾਸਤੇ ਆਪਾਂ ਨੂੰ ਗਿਫਟ ਦੇ ਦਾਂਗੇ ਯਾਰ, ਬੂਟ ਲੈ ਜਾਈਏ। ਵਾਈਟ ਕਲਰ ਨਾ ਹੋਵੇ, ਹੋਰ ਕੋਈ ਹੋਵੇ ਯਾਰ ਕਲਰ ਵਾਈਟ।
ਕੋਈ ਮੈਂ ਤਾਂ ਅੱਠ ਨੰਬਰ ਕਿੰਨੇ?
ਹਾਂ, ਇੱਕ ਆਹ ਆਰਟੀਕਲ ਹੈਗਾ, ਦਿਖਾਇਆ ਬਾਈ ਨੇ। ਹਾਂ, ਜਿਹੜੇ ਟ੍ਰੈਂਡਿੰਗ ਵਿੱਚ ਚੱਲਣ ਦੇ ਉਹ ਦਿਖਾ ਦੇ ਯਾਰ।
ਕੋਈ ਸਾਰੇ।
ਅੱਛਾ, ਇੱਕ ਆਹ ਆ, ਹਾਂ ਆਹ ਸੋਹਣੇ ਆ ਯਾਰ, ਆਹ ਬਹੁਤ ਸੋਹਣਾ, ਆਹ ਠੀਕ ਆ। ਹੋਰ ਵਿਖਾ ਦਿਓ ਇੱਦਾਂ। ਵੈਸੇ ਆਹ ਸਾਈਡ ਤੇ ਕਰ ਲੈਂਦੇ, ਆਹ ਸੋਹਣੇ।
ਇਹ ਵੀ ਵਧੀਆ ਵਾ।
ਆਹ ਆਹ ਲਾਈਟ ਵੇਟ ਉਦਾਂ, ਬਸ ਫਰਕ ਇਹ ਆ, ਆਹ ਥੋੜਾ ਲਾਈਟ ਵੇਟ, ਲਾਈਟ ਵੇਟ ਹੀ ਆ ਵੈਸੇ ਦੋਵੇਂ ਯਾਰ। ਪਰ ਇਹ ਆ ਵੀ ਆਹ ਇੰਨਾ ਖਾਸ ਨਹੀਂ, ਮੈਨੂੰ ਉਹ ਜ਼ਿਆਦਾ ਫਰੋਜੀ ਕਲਰ ਜਿਹੜਾ ਜ਼ਿਆਦਾ ਸੋਹਣਾ ਲੱਗਾ।
ਇਹ ਤੇ ਜਿੱਦਾਂ ਫਲੈਟ
ਨਹੀਂ ਨਹੀਂ ਨਹੀਂ, ਆਹ ਚੀਜ਼ ਨਹੀਂ ਆਉਣਾ। ਅੱਛਾ, ਆਹ ਚੈੱਕ ਕਰੋ ਤੁਸੀਂ, ਆਹ ਵੀ ਨਹੀਂ ਇੰਨੇ ਖਾਸ।
ਜਿਹਦਾ ਦਾ
ਨਹੀਂ ਨਹੀਂ, ਆਹ ਤੇ ਹੈ ਵੀ ਭਾਰੇ ਬੜੇ ਯਾਰ।
ਇਹ ਜੇ ਗਿਫਟ ਕਰਨਾ ਆ, ਵਾਈਟ ਰੰਗ ਸੋਹਣਾ ਲੱਗਣਾ ਜਿੱਦਾਂ ਵਾਲਾ ਆਹ ਜਿਹੜਾ ਚੱਲਦੇ ਪਏ ਇਸ ਟਾਈਮ ਕਾਫੀ।
ਹਾਂ ਸਹੀ ਲੱਗੇ ਫਿਰ ਵੀ। ਆਹ ਕਰਦੇ ਯਾਰ। ਲੈ ਵੀ ਮਿੱਤਰਾ, ਗੋਪੀ ਜੋਗਾ ਗਿਫਟ ਲੈ ਲਿਆ ਦੇਖੋ। ਤੇ ਹੁਣ ਚੱਲੇ ਆ ਅੰਮ੍ਰਿਤਸਰ ਨੂੰ, ਤਿਆਰੀਆਂ ਨੇ। ਚਲੋ ਜੀ ਚੱਲੀਏ।
ਆਵੇ ਹਵਾਈਆਂ ਚਲਾਉਂਦੇ ਆ, ਹਵਾਈਆਂ।
ਲਓ ਜੀ ਨਗਰ ਕੀਰਤਨ ਦੇਖ ਲਓ। ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰਾਂ ਕਰੀ। ਆਹ ਦਰਸ਼ਨ ਹੋ ਗਏ ਜੀ।
ਵਾਹਿਗੁਰੂ।
ਲੈ ਬਈ
ਪਾਲਕੀ ਸਾਹਿਬ ਹੋਣੀ ਆਈ ਪਾਲਕੀ ਸਾਹਿਬ।
ਆਹ ਪਾਲਕ ਸਾਹਿਬ ਲੈ ਵੀ।
ਵਾਹਿਗੁਰੂ ਜੀ ਦਰਸ਼ਨ ਕਰ ਲਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਮਿਹਰ ਕਰੇ ਬਾਬਾ ਜੀ।
ਕਰ ਲਓ ਵੀ ਦਰਸ਼ਨ ਸਾਰੇ ਜਣੇ, ਉਹ ਜਾਂਦੀ ਰਹੀ ਪਾਲਕੀ ਸਾਹਿਬ। ਲੈ ਵੀ ਆਹ ਤੇ ਕਰਮਾਂ ਭਾਗਾਂ ਵਾਲੇ ਆ।
ਹਾਂ, ਦਰਸ਼ਨ।
ਮੈਨੂੰ ਦੀ ਦਾ ਫੋਨ ਆਉਂਦਾ, ਉਹਨੇ ਵੀ ਦਰਸ਼ਨ ਕਰ ਲਏ। ਬੱਸਾਂ ਵੀ ਮਗਰ ਲੱਗੀਆਂ ਹਨਾ, ਬਹੁਤ ਵਧੀਆ ਗੱਲ ਆ, ਸੰਗਤ ਬਹੁਤ ਆ।
ਹਾਂ,
ਮੈਨੂੰ ਲੱਗਦਾ ਅੰਮ੍ਰਿਤਸਰੋਂ ਤਾਂ ਨਹੀਂ ਕਿਤੇ ਆਏ ਵੀ ਹਨਾ, ਅੰਮ੍ਰਿਤਸਰ ਤੋਂ ਆਏ ਹੋਣੇ ਆ।
ਅੰਮ੍ਰਿਤਸਰ ਤੋਂ ਆਏ। ਆਹੋ।
ਇਹ ਨਾ ਮੈਨੂੰ ਲੱਗਦਾ ਕੰਧ ਸਾਹਿਬ ਵਾਲੀ ਸਾਈਡ ਤੇ ਚੱਲੇ ਕਦੇ, ਕਿਉਂ ਹੋਰ ਕਿਤੇ ਚੱਲੇ ਹੋਣਗੇ ਪਤਾ ਨਹੀਂ ਯਾਰ। ਲੈ ਵੀ ਪਹੁੰਚਣ ਵਾਲੇ ਆ ਟੋਲ ਤੇ, ਤੇ ਬੀਬੀ ਰਜਨੀ ਦੇ ਫਿਲਮ ਦੇ ਗਾਣੇ ਚੱਲ ਰਹੇ ਨੇ। ਗੋਪੀ ਵੀ ਇੱਥੇ ਫਾਟਕ ਤੇ ਹੀ ਆ, ਤੇ ਮੈਂ ਉਹਨੂੰ ਝੂਠ ਬੋਲੀ ਜਾਂਦਾ, ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਅਜੇ ਪੁਤਲੀ ਘਰ ਲੱਗੇ ਆ। ਤੇ ਕਹਿੰਦਾ ਉਹ ਕਹਿੰਦਾ ਯਾਰ ਮੈਂ ਤੇ ਫਾਟਕ ਦੇ ਲਾਗੇ, ਫਾਟਕ ਬੰਦ ਆ। ਤੇ ਮੈਂ ਵੀ ਫਾਟਕ ਦੇ ਲਾਗੇ ਆ, ਉਹ ਲੱਗਦਾ ਅੱਗੇ ਆ ਥੋੜਾ ਜਿਹਾ ਮੇਰੇ ਤੋਂ, ਫਾਟਕ ਬੰਦ ਆ। ਹੁਣ ਖੁੱਲ ਕੇ ਫਾਟਕ ਬਾਅਦ ਚੱਲੇ ਹੁਣ ਆਪਾਂ। ਹੈਂ ਚੀਜੀ ਆ ਟ੍ਰੇਨ ਆ ਲੰਘਣ ਦੀ।
ਟ੍ਰੇਨ ਲੰਘ ਗਈ ਆ।
ਹਾਂਜੀ ਦੇਨੇ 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 ਪ੍ਰਾਹੁਣਿਆਂ ਜੋਗੇ ਲਏ ਤੇ ਇਹਨੂੰ ਦੇ ਦੇ ਯਾਰ, ਫਿਰ ਮੈਂ ਗੱਡੀ ਚਲਾਵਾਂ ਵੀ।
ਹਾਂ ਪੁੱਤ।
ਆਹ ਖਲੋਤਾ ਜੀ, ਆਵੇ ਆਵੇ ਆਵੇ, ਇਹ ਆ ਜੀ ਆ ਜੀ ਆ ਜੀ ਆ ਜੀ ਆ ਜੀ।
ਅੰਕਲ ਲੈ ਜਾਉਂਗੀ।
ਮੈਨੂੰ ਕਹਿੰਦਾ ਮੈਂ ਛੇਹਰਟਾ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਤੇ ਬਾ ਪਹੁੰਚਣ ਵਾਲੇ ਹੁਣ। ਇਹਨੂੰ ਮੈਂ ਝੂਠ ਹੀ ਬੋਲੀ ਜਾਣਾ ਜੇ ਮੈਨੂੰ ਕਹਿਣਾ, ਮੈਂ ਕਿਹਾ ਮੈਂ ਸੰਧੂ ਕਲੋਨੀ ਲੱਗੇ ਆ। ਇਹਨੂੰ ਮੈਂ ਝੂਠ ਬੋਲਣ ਡਿਆ ਵਾਂ। ਕਹਿੰਦਾ ਆ ਜਾ ਆ ਜਾ ਆ ਜਾ, ਕੋਈ ਗੱਲ ਨਹੀਂ ਕੋਈ ਨਹੀਂ, ਠੀਕ ਠੀਕ। ਉਹ ਉਹ ਤੁਰੇ ਆਉਂਦੇ, ਉਹ ਤੁਰੇ ਆਉਂਦੇ, ਉਹ ਲਿਸ਼ਕੇ ਪੁਸ਼ਕੇ ਵੀ ਹੈ।
ਲਿਸ਼ਕੇ ਪੁਸ਼ਕੇ
ਓਏ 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 ਓਏ, ਇਹਨਾਂ ਨੂੰ ਨਹੀਂ ਪਤਾ ਹੈਗਾ, ਇਹਨਾਂ ਨੂੰ ਨਹੀਂ ਪਤਾ। ਨਗਾ ਨਗਾ ਕਿਤੇ।
ਉਹਨਾਂ ਦੀ ਇਹਨਾਂ ਦੀ ਵੋਟੀ।
ਓਏ ਓਏ ਓਏ, ਨਹੀਂ ਵੇਖਿਆ ਉਹ, ਨਹੀਂ ਵੇਖਿਆ ਨਾ।
ਆ ਥੱਲੇ ਕਰ।
ਓਲੇ ਹੋ ਜਾ, ਓਲੇ ਹੋ ਜਾ, ਓਲੇ ਓਲੇ ਓਲੇ। ਅਜੇ ਵੀ ਨਹੀਂ ਨਹੀਂ ਵੇਖਿਆ ਉਹ, ਅਜੇ ਵੀ ਨਹੀਂ ਵੇਖਿਆ, ਨਹੀਂ ਵੇਖਿਆ ਅਜੇ ਵੀ। ਇਹ ਹਾਂ ਕਿੱਦਾਂ? ਲੈ ਵੀ ਭਰਾ ਹੁਣੀ ਹੁਣ ਮਿਲੇ ਨੇ, ਵਧਾਈਆਂ ਵੀ ਬਹੁਤ ਬਹੁਤ ਬਰਥਡੇ ਦੀਆਂ।
ਆ ਵਧਾਈਆਂ, ਚੱਕੋ ਪਰੌਂਠਾ।
ਇੱਕ ਮਿੰਟ ਰੁਕ ਜਾ, ਚੱਕਾ ਨਾ ਜਾਵੇ ਸੱਚੀ, ਨਾ ਚੱਕਿਆ ਜਾਵੇ, ਪਰੌਂਠਾ ਨਾ ਚੱਕਿਆ ਜਾਵੇ ਸੱਚੀ। ਅਸੀਂ ਤੇ ਅਸੀਂ ਤੇ ਗੁਰੂ ਜਿੱਥੇ ਤੇਰੀ ਫਾਟਕ ਤੇ ਗੱਡੀ ਸੀ ਨਾ ਤੇਰੀ ਫਸੀ ਸੀ, ਉੱਥੇ ਮੈਂ ਸੀ।
ਖੋਲਿਓ ਲੋਕ।
ਓਏ ਜਿੱਥੇ ਗੋਪੀ ਤੂੰ ਨਹੀਂ ਫਾਟਕ ਤੇ, ਉੱਥੇ ਤੇ ਮੈਂ ਸੀ।
ਅੱਛਾ, ਆ ਜਾ ਮੇਰੇ ਤੋਂ, ਆ ਜਾ।
ਕਹਿੰਦੀ ਤਾਊ ਤਾਊ।
ਆ ਤੇ ਮੈਂ ਲਿਆਂਦੀ ਚੀਜ਼ੀ ਸਾਇਆ। ਨਹੀਂ ਬਾਈ, ਨਹੀਂ, ਇਹ ਰੋਣੀ।
ਹਾਂ ਇਹਨੇ ਰੋਣਾ ਬਾਅਦ ਚ।
ਆਹੋ।
ਚਲ ਠੀਕ ਆ,
ਹਾਂ
ਚੰਗਾ, ਓਕੇ ਬਾਈ, ਚੱਲੀਏ ਹੁਣ, ਜਾਈਏ ਅਸੀਂ।
ਓਕੇ, ਚਲੋ ਚੱਲੀ, ਚਲੋ ਚਲੋ।
ਕਿੱਥੇ?
ਏ ਏ ਖਾਣਾ ਵੀ ਨਾ ਕੁਝ ਕੇ
ਬਟਾਲੇ ਜਾਵਾਂ? ਬਟਾਲੇ?
ਨਾ।
ਕੇਕ ਕੇਕ ਕੱਟ ਕੇ ਫਿਰ ਆਪਾਂ ਉੱਥੇ ਜਾਣਾ ਹੈ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਆ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਕਿ ਆ ਕੋਈ ਗੱਲ ਆ, ਚਲੋ।
ਫਿਰ ਉੱਥੇ ਜਾਂਦੇ ਆਪਾਂ ਖਾਣ ਪੀਣ, ਜੋ ਵੀ ਵੀ- ਵੀ ਰੋਟੀ ਪਾਣੀ।
ਲੈ ਵੀ ਪਹੁੰਚ ਗਏ ਆ ਆਪਾਂ ਖਾਪੜ ਖੇੜੀ ਤੇ। ਆ ਹੁਣ ਸਮਾਨ ਕੱਲੀ ਗੋਪੀ ਜੱਗ ਲਏ ਨੇ, ਬੂਟ ਲਏ, ਤੁਸੀਂ ਦੇਖਿਆ ਹੀ ਆ ਵੀ। ਤੇ ਬਾਕੀ ਆ ਸਮਾਨ ਸਾਰਾ।
ਫੜਿਓ।
ਸੈਂਡਲ ਪਾਉਣੇ ਇਹਦੇ? ਉਹ ਸੈਂਡਲ ਪਾ ਦਈਏ, ਪਾ ਦਈਏ।
ਮੈਂ ਕੌਣ ਆ?
ਲੈ ਵੀ ਆਉਂਦੇ ਆ ਸਾਰੇ ਕੁਰਕੁਰੇ ਲੈ ਲਏ ਆ।
ਇੱਕ ਮਿੰਟ।
ਚਲੋ ਤੇ ਪਹੁੰਚ ਗਏ ਆਪਾਂ ਹੁਣ। ਆ ਬੂਹਾ ਬੰਦ ਕਰ ਲਿਆ ਸਾਨੂੰ ਵੇਖ ਕੇ, ਨਹੀਂ ਖੁੱਲਾ ਹੀ ਓਏ।
ਆਹੋ।
ਅੱਜ ਮੇਰੀ ਕੁੜੀ ਨੇ ਫੋਰਨ ਸਟਾਈਲ ਪਾਈ ਹੈ ਜਾਂ ਫੋਰਨ ਦੀ ਆ, ਬਾਹਰ ਦੀ ਆ।
ਐ ਹੋਰ ਨੇ। ਅੱਛਾ, ਬਾਹਰ ਦੀ ਲੈ।
ਆ
ਹੋਰ ਆ ਗਈ।
ਹਾਂ
ਗੁੱਚੀ ਦੀਆਂ ਨੇ, ਕਿਉਂ ਮੇਰੀਆਂ ਆਪ ਦੀਆਂ ਨਹੀਂ? ਗੁੱਚੀ ਮੇਰਾ ਸਾਲਾ ਲੱਗਦਾ ਐ ਓਏ।
ਹਾਂ।
ਉਹ ਆ ਗਈ ਆ ਉੱਚੀ।
ਮੰਮਾ,
ਤੇ ਵੀ ਆ ਗਏ ਆਪਾਂ ਹੁਣ।
ਇੱਕ ਆ ਵੀ ਹੈਗੀ, ਇੱਕ ਹੋਰ, ਇੱਕ ਹੋਰ ਹੈਗੀ ਆ।
ਜਦੋਂ ਮੈਂ ਜਦੋਂ ਮੈਂ ਐਂਟਰ ਹੋਇਆ ਮੇਰੇ ਫੋਨ ਦੀ ਮੈਂ ਆਪਣਾ ਫੁੱਲ ਹੋ ਗਈ, ਉਹ ਮੈਮਰੀ ਫੁੱਲ ਹੋ ਗਈ, ਵਲੋਗ ਹੀ ਨਹੀਂ ਬਣਿਆ।
ਆਂਦਿਆਂ ਨੇ ਚੀਜ਼ਾਂ
ਹਾਂਜੀ ਆ ਗਈ
ਆ ਵੀ ਇੱਕ ਆ ਵੀ ਫੜ।
ਪਿੰਦਰ
ਆ ਚੀਜ਼ਾਂ। ਆ ਬੈੱਡ ਐ ਨੂੰ ਕਰ ਲਿਆ ਹੁਣ। ਅੱਛਾ ਇੱਧਰ ਨੂੰ ਕਰ ਲਿਆ ਬੈੱਡ ਹੁਣ, ਇਹ ਵੀ ਸਹੀ ਆ।
ਵੀਰੇ, ਮੈਂ ਤੇ ਪੀਣੀ ਨਹੀਂ ਇੰਨਾ ਆਂਦਾ ਵੀ।
ਛੋਟ ਉਹ ਪਾੜਨਾ ਦੇ ਆ, ਫੜੀ ਯਾਰ ਉਹਨਾਂ ਦਾ।
ਓਏ।
ਬੈੱਡ ਦੀ ਗੋਪੀ ਨਾਲ ਸੈਟਿੰਗ ਜੀ ਚੇਂਜ ਕਰਤੀ, ਪਹਿਲਾਂ ਇੱਧਰ ਨੂੰ ਸੀ ਤੇ ਹੁਣ ਇਹ ਇੱਧਰ ਨੂੰ ਕਰਤੇ ਲੰਬੇ ਦਾਨ, ਸੋਹਣੇ ਲੱਗਣ ਦੇ ਨਾ। ਅੱਛਾ ਇੱਧਰ ਦਾ ਸਿਸਟਮ ਚੇਂਜ ਕਰਤਾ, ਪਹਿਲਾਂ ਇੱਧਰ ਸੀਗੇ ਬੈੱਡ, ਹੁਣ ਚੱਕ ਕੇ ਉੱਧਰ ਕਰਤੇ ਨੇ। ਚਲ ਸੋਹਣੇ ਆ ਵੈਸੇ, ਕਰਦੇ ਰਹਿਣਾ ਚਾਹੀਦਾ ਐਵੇਂ। ਲੋਕਾਂ ਆਖਣਾ ਉਹ ਦੀ ਦੀਪ ਨੇ ਵਲੌਗ ਨਹੀਂ ਬਣਾਇਆ। ਮੈਂ ਭਾਬੀ ਜਦੋਂ ਤੁਹਾਨੂੰ ਮਿਲਣੀ ਡੀ ਸੰਦੀਪ, ਉਹ ਮੇਰੇ ਫੋਨ ਦੀ ਭਰਾ ਮੈਮਰੀ ਫੁੱਲ ਹੋ ਗਈ।
ਅੱਠ ਵੱਜ ਗਏ ਆ।
ਮੈਂ ਸਾਲੀ ਹੁਣੇ ਹੁਣੇ ਫੋਨ ਫੁੱਲ।
ਮਿੱਠਾ।
ਤੂੰ ਤੇ ਹਰਗੁਣ ਡਾਈਟਿੰਗ ਤੇ ਹੀ ਸੱਚ ਹੈ,
ਉਹ ਕਹਿੰਦੀ ਨਹੀਂ, ਕਹਿ ਨਹੀਂ ਨਾ ਨੋ।
ਨੋ।
ਸਭ ਚੱਲੂਗਾ
ਤੂੰ ਕਹ ਯੈਸ।
ਚਾਲਾ ਕਹਿੰਦਾ ਯੋ।
ਕਹੋ ਓਕੇ।
ਮੈਂ ਕਿਹਾ ਚੱਲ, ਇਹ ਕਹਿੰਦੇ ਚੱਲ ਵੀਰੇ ਦੇ ਕਹਿਣ ਤੇ ਵੀ ਇੱਕ ਖਾ ਲਈ ਅੱਧੀ, ਇੱਕ ਅੱਧੀ ਵੀ ਚੱਲ ਕਹਿੰਦੀ ਸੀ।
ਉਹ ਕਹਿੰਦੇ ਆ ਕੀ ਹੋ ਗਿਆ,
ਅੱਜ ਦੋਵਾਂ ਭਰਾਵਾਂ ਭਰਾਵਾਂ ਨੇ ਆ ਕੀ ਹੋ ਗਿਆ, ਦੋਵਾਂ ਨੇ ਸੇਮ ਪੱਗਾਂ ਬੰਨੀਆਂ। ਚੱਕੋ ਪਰੌਂਠਾ।
ਬੜਾ ਬੜਾ ਚੱਲਣ ਡਿਆ
ਲਵ you to.
ਹਨਾ।
ਨਹੀਂ।
ਮੇਰੀ ਬੁੱਗੜੀ ਐ ਛਾਲਾ ਆ ਜਾ।
ਹੋਰ ਹੋਰ ਸੁਣਾ
ਇੱਕ ਮਿੰਟ। ਕਿਆ?
ਬਾਈ, ਸਤਿ ਸ਼੍ਰੀ ਅਕਾਲ,
ਠੀਕ ਠਾਕ।
ਕੀ ਹਾਲ ਭੂਆ ਜੀ, ਠੀਕ ਹੋ? ਹੋਰ ਸੁਣਾਓ ਕਿੱਦਾਂ ਨੇ ਸਿਹਤਾਂ?
ਦੁੱਧ ਰੋੜ ਲਿਆ।
ਠੀਕ ਨੇ?
ਹਾਂ, ਜੁੜ ਗਿਆ ਕਿ ਹੱਸਣਾ।
ਅੱਛਾ ਉਬਲ ਗਿਆ ਵਾ?
ਹਾਂ।
ਓਹੋ, ਇਹ ਨੁਕਸਾਨ ਕਰਾਤਾ ਹੁੰਦੇ ਅਸੀਂ।
ਕੋਈ ਨੀ, ਕੋਈ ਨੀ, ਕੋਈ ਨੀ।
ਆ ਤੂੰ ਆਦਰ ਜੀ ਆਵੇ ਇਹ ਚੀਜ਼ ਦੀ।
ਵਾਹਿਗੁਰੂ।
ਚੱਲ ਭੂਆ ਕਰ ਗੁਰੂ ਗੁਰੂ ਰਾਮਦਾਸ ਮਹਾਰਾਜ ਨੂੰ ਯਾਦ ਤੇ ਕੱਟੀਏ ਕੇਕ ਸੱਚੇ ਪਾਤਸ਼ਾਹ।
ਹਾਂ, ਉਹ ਮਾਚਿਸ।
ਇਹ ਕੱਟੋ। ਇੱਕ ਮਿੰਟ, ਇੱਕ ਮਿੰਟ ਲਿਆਉਣੀ ਮੈਂ, ਇੱਕ ਮਿੰਟ।
ਹਾਂ, ਮੋ ਮੋਮਬੱਤੀ।
ਇਹ ਕੀ ਚੀਜ਼ ਆ ਓਏ? ਮੇਰੀ ਕੁੜੀ ਚਾਕਲੇਟ ਸਮਝ ਕੇ ਨਾ ਖਾ ਜੇ ਕਿਤੇ।
ਗੋਪੀ, ਇੱਕ ਮਿੰਟ, ਅਗਰ ਤੱਕ ਕੱਢੇ ਥੱਲੇ।
ਇੱਧਰ ਆ, ਉਹਨੂੰ ਯਾਰ ਇੱਧਰ ਸੱਦ।
ਉਹਨੇ ਸਭ ਕੇਕ ਦੇ ਉੱਤੇ ਹੁਣੇ ਮੁੱਕੀ ਮਾਰ ਦੇਣੀ ਆ।
ਕੋਈ ਨਹੀਂ, ਮਾਰਦੇ ਮਾਰਦੇ।
ਹੂੰ।
ਆਹ ਇੱਕ ਇੱਧਰ ਨੇ ਇੱਕ ਉੱਧਰ ਨੂੰ ਲਾ ਦੇ ਭਾਬੀ, ਇਦਾਂ ਹੀ।
ਇੱਕ ਉਹਨੇ ਆਹ ਛੋਟੀਆਂ ਵਾਲੀਆਂ ਵੀ ਰੱਖੀਆਂ ਸੀ।
ਠੀਕ ਠੀਕ, ਬੜੀਆਂ ਦੋ ਹੀ ਕੇ।
ਸਿੱਧੀ ਕਰ ਦੇ ਸਗੋਂ ਹੈ।
ਚਲ ਆ ਫਿਰ ਇੱਧਰ।
ਚੱਲ ਜਾ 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 ਜਾ।
ਇੱਧਰ ਆ।
ਜਾਂ ਕੇਕ ਕੱਟ ਲੈ, happy birthday to you.
ਆ ਮੇਰਾ ਹੱਥ ਬਰਥਡੇ ਟੂ you ਜੀ।
ਹੈਪੀ ਬਰਥਡੇ ਟੂ you ਕਰਨਾ ਹੈ, ਹੈਪੀ ਬਰਥਡੇ ਟੂ you.
ਲਿਆਓ ਮੈਂ ਬਣਾ
ਚਾਰ ਮੋਤੀ ਬਸ ਕੋਈ ਨਹੀਂ ਕਾਫੀ।
ਲਾਉਣੀ ਆ ਵੀ।
ਹਾਂ, ਇੱਕ ਦੋ ਲਾ ਦੇ ਬਸ ਬਸ।
ਪੱਖਾ ਹੀ ਬੰਦ ਕਰ ਦਿੰਦੀ ਹਾਂ।
ਇਹਨੂੰ ਇਹਨੂੰ
ਕੋਈ ਨਾ ਕੋਈ ਨਾ ਕੋਈ ਨਾ, ਪੱਖਾ ਬੰਦ ਕਰਨਾ ਪੈਣਾ।
ਪੱਖਾ ਬੰਦ ਕਰਨਾ ਪੈਣਾ।
ਉਹ ਵੀ ਹੁਣ ਇੱਕ ਦੂਜੇ ਦੇ ਵੇਖੀ ਕਿਹੜਾ ਕਰੂਗਾ। ਭੂਆ ਨੇ, ਮੈਂ ਭੂਆ ਜੀ ਨੇ ਕਿਹਾ ਸੀ ਵੀ ਗੋਟਾ ਪੱਟੀ ਵਾਲਾ ਕੋਈ ਸੂਟ ਪਾ ਕੇ ਵਧੀਆ ਜਿਹਾ,
ਐਨੂੰ ਐਨੂੰ
ਤੇ ਪੱਟੀ ਹੈ ਦਸਾਂ ਨੂੰ ਵੀ ਹੈ ਪੱਟੀ ਹੈ।
ਜਿੱਦਾਂ ਚੁੰਨੀ ਨੇ ਹੈਂ। ਇਹ ਪੱਟੀ ਹੁਣ ਪੁਰਾਣੀ ਹੋ ਗਈ
ਨਾ, ਨਹੀਂ ਨਵੀਂ ਹੈ।
ਭਾਬੀ। ਜਦੋਂ ਤੁਸੀਂ ਆ ਮੋਮਬੱਤੀਆਂ ਜਗਾਉਣੀਆਂ ਉਹਨਾਂ ਨੂੰ ਬਾਰਾਂ ਵੱਜ ਜਾਣੇ।
ਨਹੀਂ ਨਹੀਂ, ਏਦਾਂ ਨਾ ਹੋਵੇ। No tension is life is great. They can't um, pressure ਮੇਰੀ ਮੇਰੀ ਧੀ
ਇਹਦੇ ਉੱਪਰ ਹੈ ਹੀ ਨਹੀਂ ਆ ਡੰਡੀ ਜੀ, ਡੰਡੀ ਜੀ ਬਣੀ ਹੈਗੀ ਹੈ ਹਨਾ।
ਮੇਰੀ ਧੀ ਥੋੜਾ ਸਾਈਡ ਤੇ ਮੰਦੀ ਕਰੀ ਆਇਆ ਇੱਥੇ ਇੱਥੇ ਨਾ ਬੈਠ।
ਨਹੀਂ ਨਹੀਂ, ਇੱਥੇ ਨਹੀਂ ਪੈਂਦੀ।
ਚਲੋ ਚਲਾ ਮੰਮੀ ਆ ਤੇ
ਚਲੋ ਕੱਟੋ ਕੱਟੋ ਕੱਟੋ, ਚਲੋ ਚਲੋ ਚਲੋ
ਚਲੋ।
ਲਾ
ਚਲੋ,
ਪਹਿਲਾਂ ਮੋਮਬੱਤੀ ਤੇ ਵਜਾ ਦੋ।
ਮੈਂ ਤੇ ਕਹਿ ਮੇਰੀ ਗੱਲ ਸੁਣੋ, ਉੱਥੇ ਖੜ ਕੇ ਸਗੋਂ ਹਾਂ ਕਰੋ।
ਮੋਮਬੱਤੀਆਂ ਵਜਾ, ਮਾਰੋ ਫੂਕ। ਚਲੋ ਚਲੋ ਜੀ, ਚਲੋ ਕੱਟ।
Happy birthday to
A to ਓਲਾ ਉਹ ਕੇਕ ਤੇ ਪੈ ਗਿਆ ਸਾਰਾ ਕੁਝ।
To you, happy birthday to you.
ਉਹ ਕੇਕ ਹੋ ਗਿਆ ਪੂਰਾ। ਚਲੋ ਚਲੋ ਚਲੋ, ਪਹਿਲਾਂ ਮਾਤਾ ਤੇ ਮੰਮੀ ਇੱਕ ਸੁੱਚਾ ਹੂੰ
ਪੈਣਾ ਹੀ ਸੀ ਫਿਰ। ਪਰ ਤੇਰੇ ਚਾਹੀਦੇ ਸੀਗੇ।
ਨਹੀਂ ਕੋਈ ਗੱਲ ਨਹੀਂ,
ਚਲੋ ਤੁਸੀਂ ਸੁਣੋ।
ਪੂਰਾ ਬਰਥਡੇ ਬਰਥਡੇ ਹੋਇਆ ਪਿਆ ਕਿ ਨਹੀਂ?
ਇੱਕ ਮਿੰਟ, ਹੁਣ ਇਹ ਤਾਂ ਭਰ ਗਿਆ ਸਾਰਾ ਹੀ।
ਨਹੀਂ ਕੋਈ ਨਾ ਕੋਈ ਨਾ।
ਕੋਈ ਨਹੀਂ।
ਉਹ ਭਾਬੀ ਪਤਾ ਕੀ ਕਰ, ਉੱਪਰੋਂ ਕਰੀਮ ਜੀ ਐ ਸਾਈਡ ਤੇ ਕਰ ਦੋ ਵੀ। ਹਾਂ ਇੰਨਾ ਖਵਾ ਦੋ ਕੋਈ ਇੰਨਾ ਕੁ ਤੇ ਉਦਾਂ ਪਚ ਪੁੱਜ ਜਾਂਦਾ ਹੁੰਦਾ।
ਹੂੰ ਇਹਨੂੰ ਇਹਨੂੰ
ਨਿੱਕੀ ਨੇ ਦੋ।
ਹੂੰ ਕਰ ਦੇ ਕਰਦੀ ਪੁੱਤ ਧਿਆਨ।
ਕਰਦਾ ਧਿਆਨ ਨਾਲ।
ਚਲੋ ਮੈਂ
ਅਈ ਚੀ ਜ਼ਿਆਦਾ ਇਹਨੂੰ ਕੇਕ ਹੁਣ ਸਵਾਦ ਲੱਗਣ ਲੱਗ ਗਿਆ, ਨਹੀਂ ਤੇ ਪਹਿਲਾਂ ਨਹੀਂ ਖਾਂਦੀ ਹੁੰਦੀ ਹਨਾ।
ਇੱਕ ਨਾ ਚਮਚਾ ਫੜੀ।
ਚੁੰਮਚਾ।
ਹਾਂ ਦੀ ਵੀਰ ਉਹ ਨਹੀਂ, ਉਹ ਲੈ ਆ ਪਹਿਲਾਂ।
ਗਿਫਟ ਤਾਂ ਦੇ ਦਵਾਂ ਮੈਂ।
ਅੱਗੇ ਗਿਫਟ ਦੇ ਦੇ ਦੇ, ਕੋਈ ਗੱਲ ਨਹੀਂ, ਦੇ ਦੋ ਦੇ ਦੋ ਦੇ ਦੋ।
ਦੇ ਦੋ ਦੇ ਦੋ, ਪਹਿਲਾਂ ਆਪਣਾ ਕੰਮ ਨਿਬੇੜ ਲਓ ਅਸੀਂ ਲਓ।
ਤੁਸੀਂ ਤੁਸੀਂ ਆਪਣਾ ਕੰਮ ਨਿਬੇੜੋ, ਕੋਈ ਚੱਕਰ ਨਹੀਂ ਆ। ਅਸੀਂ ਭੱਜਣਾ ਹੈ, ਵਿਹਲੇ ਹੀ ਆ ਅਸੀਂ।
ਆਈ
ਇਹ ਕਿਹਦੇ ਵਾਸਤੇ? ਮੇਰੇ ਵਾਸਤੇ ਆ ਗਿਫਟ?
ਭਰਾ ਤੇਰੇ ਵਾਸਤੇ ਨਹੀਂ ਆ ਆ ਮੇਰੇ ਪੁੱਤ ਵਾਸਤੇ ਨਾ।
ਨਹੀਂ ਨਹੀਂ ਨਹੀਂ, ਮੇਰੇ ਭਰਾ ਦਾ ਭਾਈ।
ਚਲ ਆਪਣੀ
ਲੈ ਵੀ ਤਾੜੀਆਂ ਤੇ ਮਾਰਦੇ ਯਾਰ, ਤਾੜੀਆਂ ਕਿਸੇ ਨੇ ਨਹੀਂ ਮਾਰੀਆਂ ਉਦੋਂ ਦੀਆਂ।
ਹੈਪੀ ਬਰਥਡੇ।
ਮੇਰੇ ਹੱਥ ਨਹੀਂ
ਉਹਨੂੰ ਸਹੁੰ ਆ ਜਿਹੜਾ ਤਾੜੀਆਂ ਨਾ ਮਾਰੇ। ਗੋਪੀ ਤੂੰ ਵੀ ਮਾਰ
ਏਦਾਂ ਹੀ ਮਾਰ
ਚਲ
ਤਾਂ ਗਿੱਧਾ ਪਾ ਦੋ, ਗਿੱਧਾ ਗਿੱਧਾ ਪਾ ਹਰਗੁਣ, ਹਰਗੁਣ ਗਿੱਧਾ।
ਉਹ ਨੱਚਣ ਹੀ ਲੱਗ ਗਈ।
ਗਾਦੂ ਗਾਦੇ
ਉਹਨੇ ਮੇਰੇ ਵਾਂਗੂ ਪੱਟ ਤੇ ਹੱਥ ਮਾਰ ਕੱਢੀ ਗਿੱਧਾ ਪਾਉਣ।
ਆ ਖਵਾਵਾਂ ਸੰਦੀਪ ਵੀਰੇ ਨੂੰ।
ਉੱਠ ਅਹ,
ਕੋਈ ਨਾ ਕੋਈ ਨੀ, ਤੁਸੀਂ ਬੈਠੋ ਬੈਠੋ ਲਾਗੇ ਬੈ।
ਨਹੀਂ, ਪਹਿਲਾਂ ਤੁਸੀਂ ਨਾ ਪਤਾ ਕੀ ਕਰੋ, ਲਾਗੇ ਬਹਿ ਜਾਓ ਤੇ ਓਪਨ ਕਰ ਦੇ ਤੇ ਤਾਂ ਜਿਸ
ਉਹ ਉਹ ਉੱਪਰ ਲੱਗੇ ਨਾ ਕਰਨ, ਫੋਨ ਲੱਗੇ ਵੇਖਣ। ਲੈ ਵੀ ਭਾਬੀ ਨੇ ਕੀਤਾ ਗੋਪੀ ਨੂੰ ਮੋਬਾਈਲ ਗਿਫਟ।
ਗਿਫਟ।
ਮੈਨੂੰ ਤੂੰ ਹਾਂ ਸੱਚੇ ਪਾਤਸ਼ਾਹ ਮਿਹਰ ਕਰੀਂ ਦਿਆ।
ਧੰਨਵਾਦ ਨਹੀਂ ਕਰਨਾ।
ਧੰਨਵਾਦ ਬਹੁਤ।
ਧੰਨਵਾਦ ਮੇਰੀ ਮਾਤਾ।
ਮਾਂ ਨੇ ਕਹਿਣਾ, ਮਾਂ ਨੇ ਕੀ ਦਿੱਤਾ?
ਜਿੰਨੇ ਜਨਮ ਦਿੱਤਾ,
ਹਾਂ
ਨਹੀਂ, ਮਾਂ ਨੇ ਕੀ ਦਿੱਤਾ? ਕੁਛ ਵੀ ਨਹੀਂ।
ਜਨਮ ਦਿੱਤਾ ਕਿ ਨਾ ਮੰਮਾ ਨੇ ਧਰਤੀ ਤੇ ਲਿਆਂਦਾ,
ਲੈ ਹਾਂ, ਨਹੀਂ ਜਦ ਜਦੋਂ ਮੈਂ ਆ ਗਿਆ ਤੇ ਸਭ ਤੋਂ ਪਹਿਲਾਂ ਹੋਰ ਕੀ, ਸਭ ਤੋਂ
ਸਭ ਕੁਝ ਆ ਗਿਆ।
ਅੱਜ ਦਿਨ ਵੀ ਤੇ ਉਹੀ ਆ।
ਪਹਿਲਾਂ ਤੂੰ ਮੈਨੂੰ ਦਿੱਤਾ, ਇਹ ਇਹ ਤੋਂ ਇਹ ਤੋਂ ਵੱਡੀ ਚੀਜ਼ ਨਹੀਂ ਮੈਨੂੰ।
ਹੂੰ।
ਆ ਇਹ ਤਾਂ ਗੱਲ ਹੈਗੀ।
ਦੇਖ ਲਓ ਕੀ।
ਇਹ ਜੀ ਵਧਾਈਆਂ ਹੋਣ ਬਹੁਤ ਬਹੁਤ।
ਤੁਹਾਨੂੰ ਮੇਰੇ ਮਾਂ ਨੂੰ ਕਹਿ ਲਓ
ਭੂਆ ਜੀ, ਤੁਹਾਨੂੰ ਬਰਥਡੇ ਦੀਆਂ ਮੁਬਾਰਕਾਂ।
ਉਹ ਕਾਕੇ ਫੋਨ ਉਹ
ਤੁਹਾਨੂੰ ਤੁਹਾਨੂੰ
ਚਲੋ ਆ ਜਾਓ ਹੁਣ ਤੁਸੀਂ ਵੀ।
ਉਹ ਕਰਤਾ ਉਹ ਮੈਂ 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 ਬਟਾ ਕਰ
ਉਹ ਕਹਿੰਦਾ ਕਹਿੰਦਾ ਪਟਾਕਾ ਤੇ ਚਲਾਇਆ ਨਹੀਂ, ਉਹ ਚੱਲ ਗਿਆ, ਸਭ ਭਰ ਵੀ ਗਿਆ ਕਮਰਾ।
ਉਹ ਲੈ ਮੈਨੂੰ ਪਤਾ ਨਹੀਂ ਜਾਣ।
ਆਹ ਕਿੰਨੇ ਭਰਿਆ, ਕਿੰਨੇ ਕਿੰਨੇ ਜਣੇ ਭਰ ਗਏ ਸਾਰੇ।
ਹੈਂ, ਹਾਂ ਸਹੀ ਗੱਲ, ਸਹੀ ਗੱਲ।
ਉਹ ਲੈ
ਲੈ ਵੀ ਗੋਪੀ ਦਾ ਆ ਗਿਆ ਗਿਫਟ, ਤਾਂ ਹੁਣ ਗੋਪੀ ਨੂੰ ਖਵਾ ਦਈਏ ਪਹਿਲਾਂ ਆਪਾਂ ਕੇਕ।
ਕੀ ਹਾਂ ਹਾਂ
ਗੋਪੀ, ਮੈਨੂੰ ਉਹ ਟਾਈਮ ਚੇਤਾ ਆ ਗਿਆ, ਚੇਤਾ ਹੀ ਬਰਥਡੇ ਮਨਾਇਆ ਸੀਗਾ ਇੱਥੇ ਖਲੋ ਕੇ ਬਾਹਰ, ਕੁਆਰਾ ਸੀ ਉਦੋਂ।
ਹਮ, ਬਾਹਰ ਮੈਂ ਉਹ ਸਭ ਤੋਂ ਮੈਂ ਪਹਿਲੀ ਬਣਾਈ ਲਾਈਫ।
ਹਾਂ ਹਾਂ, ਸਹੀ ਗੱਲ ਹੈ।
ਹੂੰ ਹੂੰ।
Thank you ਭਾਬੀ, thank you,
Happy birthday.
Happy birthday ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
thank you so much. ਮੇਰੀ ਭਾਬੀ ਨੂੰ
ਹੈਪੀ ਬਰਥਡੇ।
ਹੈਲੋ, ਤੁਹਾਡਾ ਗਿਫਟ।
ਉਹ ਲੈ
ਇਹ ਤੁਹਾਡੇ ਗਿਫਟ ਹੈ ਜੀ ਸਾਡੇ ਦੋਨਾਂ ਵੱਲੋਂ।
ਉਮੀਦ ਕਰਾਂਗੇ ਤੁਹਾਨੂੰ ਪਸੰਦ ਆਏਗਾ।
ਉਮੀਦ ਕੀ ਮੈਂ ਨਾ ਪੂਰਾ ਆਇਆ।
ਇੱਕ ਮਿੰਟ, ਮੈਂ ਕੇਕ ਥੋੜਾ ਜਿਹਾ ਅੱਗੇ ਕਰਦਾ, ਇੱਕ ਮਿੰਟ, ਗਿਫਟ ਵੱਡਾ ਜਿਹਾ ਤੇ ਟੱਚ ਨਾ ਹੋਵੇ। ਹਾਂ ਬਸ।
ਅੱਗੇ ਪਾ ਲਾ।
ਹੂੰ
ਹਾਂ ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਖਵਾ ਦਿੰਦਾ ਮੈਂ।
ਫੇਰ ਫੇਰ ਕੇਕ ਨੂੰ ਅੱਗੇ ਕਰੋ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੁਣ ਕੀ ਮੈਂ ਕੋਈ ਰੋਟੀ ਵੀ ਖਾਣੀ ਓ,
ਹੁਣ ਆ ਗਈ ਦੀਪ ਵੀਰ ਹੋਣਾ ਦੀ ਵਾਰੀ।
ਹੈਂ,
ਮੈਂ ਰੋਟੀ ਵੀ ਖਾਣੀ।
ਹਲੇ ਉਹ ਵੀ ਪੈਟੀਜ਼।
ਹਾਂ,
ਹਾਂ।
ਤੂੰ ਇਹ ਚਮਚਾ ਦੰਦਾ ਆ ਫੜ ਲੈਣਾ ਕਿ।
ਮੁੱਸਣ ਲੱਗਦਾ।
ਬਰਥਡੇ ਦੀਆਂ ਮੁਬਾਰਕਾਂ ਫੇਰ ਤੋਂ।
ਬਹੁਤ ਬਹੁਤ
ਹੈਂ, ਤਗੜਾ ਹੋ ਬਸ ਤਗੜਾ।
Thank you ਭਾਬੀ ਸੋ ਮਚ।
ਗੱਲ ਨਹੀਂ,
ਤੇ ਆਹ
ਮੇਰੇ ਪੁੱਤ ਨੂੰ
ਤੁਹਾਨੂੰ ਵਧਾਈ।
ਸਾਡੇ ਵੱਲੋਂ ਛੋਟਾ ਜਿਹਾ ਗਿਫਟ ਹੈ, ਠੀਕ ਹੈ।
thank you so much.
ਤੇ ਹੁਣ ਓਪਨ ਕਰੋ ਇਹਨੂੰ।
ਚਲੋ ਓਪਨ ਕਰੋ।
ਕਿੱਦਾਂ ਹੈ ਭਲਾ? ਧਿਆਨ ਨਾਲ, ਧਿਆਨ ਨਾਲ ਸੋਚਣ ਲਿਆ, ਮੈਂ ਹੈਲਪ ਕਰਾ ਦਿੰਦਾ ਥੋੜੀ ਜਿਹੀ।
ਚਲੋ ਲਓ ਜੀ ਲਓ, ਅਰੇ ਪਤਾ ਕੀ ਹੈ ਐ ਗਿਫਟ
ਇਹ ਲਓ ਫੜੋ।
ਚਲੋ
ਲਿਆ ਮੈਂ ਹਰ ਗੁਣ ਫੜਾ ਮੈਂ ਇੱਕ ਮਿੰਟ। ਹਾਂ, ਇਹ ਇੱਕ ਮਿੰਟ, ਇਹ ਆ ਹਰ
ਹਲੋ
ਤਾਊ ਨੂੰ ਕਿਹਾ ਓਪਨ ਕਰੋ।
ਹਰ ਗੁਣ ਇੱਧਰ ਕਾ ਇਹਨੂੰ ਖੋਲ ਦੋ, ਕੋ ਖੋਲ ਦੋ, ਕੋ ਓਪਨ ਕਰ ਦੋ।
ਖੋਲੀ। ਉਹ ਲੈ ਸੂਜ ਹੂੰ
ਇਹ ਉਧਰੋਂ ਕਰਕੇ ਓਪਨ ਕਰੋ। ਹਾਂ, ਕਿੱਦਾਂ ਸਹੀ ਹੈ?
ਕੀ ਬਾਤ ਹੈ।
ਓਪਨ ਕਰ, ਖੋਲ ਕੇ ਦੇਖੋ ਭਲਾ, ਸਹੀ ਓਕੇ ਕੰਮ।
ਮੈਂ ਨਹੀਂ ਆ ਪਹਿਲਾਂ
ਅੱਠ ਨੰਬਰ ਹੁੰਦਾ ਭਲਾ?
ਉਹ ਹਾਂ ਅੱਠ ਨੰਬਰ ਹੀ ਹੁੰਦਾ।
ਅੱਠ ਨੰਬਰ ਲੈਂਦਾ ਮੈਂ ਤੈਨੂੰ ਅੰਦਾਜ਼ੇ ਨਾਲ, ਕਿਉਂਕਿ ਪਹਿਲਾਂ ਨਾ ਆਉਂਦਾ ਹੁੰਦਾ ਸੀ ਸੱਤ।
ਹਾਂ
ਠੀਕ ਹੈ, ਸੋਹਣੇ ਆ। ਉੱਥੇ ਵਾਈਟ ਮੈਂ ਤਾਂ ਨਹੀਂ ਲਿਆਂਦੇ, ਨਹੀਂ ਨਹੀਂ, ਵਾਈਟ ਮੈਂ ਤਾਂ ਨਹੀਂ ਲਿਆਂਦੇ ਕਿਉਂਕਿ ਉਹ
ਆਏ ਪਸੰਦ। ਉਹਨਾਂ ਨੂੰ
ਨਹੀਂ ਨਹੀਂ ਆ ਸਹੀ ਆ
ਗੰਦੇ ਹੋ ਜਾਂਦੇ ਆ।
ਹਾਂ, ਇਹ ਤਾਂ
ਜਿਹੜੇ ਆ
ਉਹ ਫਿਰ ਗੰਦੇ।
ਹੈ।
ਸਕਾਈ ਬਲੂ ਮੈਨੂੰ ਵਧੀਆ ਲੱਗੇ।
ਠੀਕ ਆ, ਅੱਗੇ ਪਸੰਦ ਕਰ ਲਓ ਹੁਣ।
ਮੈਂ ਨਾ ਪੂਰੇ ਗਏ
ਸੋਹਣੇ ਆ।
ਠੀਕ ਹੈ, ਚੱਲ ਹੁਣੇ ਪਾ ਕੇ ਜਾਣੇ, ਠੀਕ ਹੈ,
ਪਾ ਕੇ ਜਾਵਾਂਗੇ ਨਾ ਆਪਾਂ ਹਰਗੁਣ। ਮੈਂ ਨਾ ਹੁਣੇ ਲੈ ਹੁਣੇ ਆਪਾਂ ਪਾ ਲਾਂਗੇ,
ਹੁਣੇ ਹੁਣੇ।
ਹੁਣੇ ਪਾਵਾਂਗੇ ਹੁਣੇ।
ਹੁਣੇ ਹੁਣੇ ਪਾ ਕੇ ਨਿਊ ਪਾ ਕੇ ਜਾਵਾਂਗੇ। ਆ ਗਈ
ਚਲੋ ਚਲੋ, ਜ਼ਿਆਦਾ ਨਹੀਂ ਲਪੇਟਦਾ ਹੁਣ ਕਿਉਂਕਿ ਮੇਰਾ ਭਰਾ ਵਿਆਹ ਵਰਿਆ ਹੋ ਗਿਆ ਵਾ ਕਿ ਨਹੀਂ ਵੀ।
ਹੂੰ ਮੂੰਹ ਦਾ ਗੱਲ ਲੈ ਤੁਹਾਨੂੰ ਵੀ ਕੇਕ ਖਵਾਵਾਂਗੇ ਲਾ ਦੇਣਾ।
ਠੀਕ ਹੈ, ਸ਼ਗਨ ਕਰਤਾ ਹੁਣ ਬਸ।
ਹਾਂ।
ਹਾਂ
ਮੈਨੂੰ ਮਾੜਾ ਜਿਹਾ ਖਵਾਉਣਾ ਬਸ, ਠੀਕ ਆ, ਰੋਟੀ ਵੀ ਖਾਣੀ ਹੋ।
ਵੇਲਾ ਆਂਦਾ ਮੈਨੂੰ ਮੜਾ।
ਠੀਕ ਹੈ,
ਹਰਗੁਣ ਵਿਚਾਰੀ ਵੇਖਣ ਦੀ, ਉਹਨੂੰ ਵੀ ਪੁੱਛ ਲਓ। ਹਰਗੁਣ।
ਉਹਨੇ ਉਹਨੇ ਤਿੰਨ ਵਾਰੀ ਛਕ ਲਿਆ।
ਉਧਰ ਵੇਖੋ, ਉਧਰ ਉਧਰ।
ਉਹ ਤੁਹਾਡਾ ਭਲਾ ਹੋ ਜੇ।
ਹੁਣ ਤੁਹਾਨੂੰ ਵੀ ਖਾਣਾ ਪੈਣਾ।
ਓਏ
ਇਹ ਕੀ ਆ?
ਆ ਬਾਹਰ ਵਾ ਸਾਰਾ।
ਆ ਕੀ ਆ?
ਗੋ ਗੋਪੀ ਇੱਕ ਦੋ ਤਿੰਨ।
ਉਹ ਮੁੱਛਾਂ।
ਚੱਲ, ਦੋਵਾਂ ਦੇ ਮੂੰਹ ਤੇ ਵੜ ਗਈ।
ਕੋਈ ਨਹੀਂ।
ਇਹ ਨਾ ਪੱਲੇ।
ਓ ਲੈ, ਚੱਕੋ ਪਰੌਂਠਾ।
ਹਾਏ, ਹੋਰ ਚੱਲ।
ਲਓ।
ਓਕੇ ਹੋ ਗਿਆ।
ਹੁਣ ਲੜਨਾ ਪਿਓ, ਚੱਲ ਪੋ।
ਯਾਰ ਕੋਈ ਹੈਗਾ ਨਹੀਂ, ਉਹ ਦੋ ਫਿਰ ਕੌਲੀ ਕੂਲੀ।
ਚੱਲ ਗਾ ਹੁਣ।
ਮੂੰਹ ਧੋਇਆ ਨਾ।
ਮੂੰਹ ਹੀ ਧੋ ਲਓ।
ਆਹੋ, ਤੇ ਉਦੋਂ ਕਿੰਨੇ ਕਿਹਾ ਸੀ ਚਲਾਉਣ ਨੂੰ ਹੈ?
ਮੂੰਹ ਧੋਇਆ।
ਉਦੋਂ ਤਾਂ ਕਹਿੰਦਾ ਸੀ ਇਹ ਤੂੰ ਤੂੰ ਚਲਾਤਾ ਆ। ਓਏ ਓਏ, ਚਲਾ ਵੀ ਦਿੱਤਾ, ਫੇਰ ਧਿਆਨ ਕਰੀ ਜਾਵੇ।
ਉਹ ਦੂਜਾ ਹੈ ਪੈੜੀਆਂ ਦੇ ਨਾ ਰਾਤ ਨੂੰ ਰਾਤ ਨੂੰ ਕਹਾਂ ਹੈ।
ਆਣ ਕੇ ਖਾਵਾਂਗੇ। ਆਹੋ ਯਾਰ, ਪਤਾ ਕੀ ਹਨੇਰਾ ਬੜਾ ਹੁੰਦਿਆ।
ਗੋਪੀ, ਚਮਚ ਲਿਆਈ।
ਚੱਲ ਪੁੱਤ।
ਲੈ ਵੀ ਬਾਈ ਨੂੰ ਆ ਗਏ ਪੂਰੇ ਬੂਟ ਤੇ ਖੁਸ਼ ਹੋ ਗਿਆ ਵੀਰ
ਹੋਰ
ਭਰਾ ਸਾਡਾ।
ਚਲੋ।
ਚਲੋ ਫਿਰ ਮੰਮੀ, ਚਲੋ ਚੱਲੀ ਫਿਰ ਉੱਥੇ ਉੱਥੇ ਜਾਣਾ ਆਪਾਂ।
ਬੰਦਾ ਚੰਗਾ ਹੈ, ਰੌਣਕੀ, ਉਦਾਂ ਹਸਮੁਖ ਬੰਦਾ ਆ। ਚੱਲ ਗਏ ਹੁਣ, ਚੱਲੇ ਆ। ਕਿੱਥੇ ਚੱਲੇ ਆ?
ਚੱਲ ਮੈਂ ਲੈ ਕੇ ਚੱਲੂੰਗਾ
ਅੱਛਾ ਅੱਛਾ,
ਤੇ ਉਹਦੇ ਨਾਲ ਹੀ ਆ।
ਉਹਦੇ ਨਾਲ ਹੀ ਢਾਬਾ?
ਬੜਾ ਸ਼ਾਨਦਾਰ ਢਾਬਾ ਵਾ।
ਅੱਛਾ ਅੱਛਾ, ਉੱਥੋਂ ਦੀ ਕਿਹੜੀ ਚੀਜ਼ ਖਾ ਮਤਲਬ ਫੇਮਸ ਆ ਜ਼ਿਆਦਾ?
ਸਾਰੀਆਂ ਫੇਮਸ ਆ ਖਾਣ ਵਾਲੀਆਂ ਚੀਜ਼ਾਂ ਮੈਂ ਇਹ
ਦਾਲ ਦਾਲ
ਅੰਮ੍ਰਿਤਸਰ ਹੈ ਹੀ ਫੇਮਸ ਹੈ ਤੇ ਚੀਜ਼ਾਂ।
ਦਾਲ ਮੱਖਣੀ ਸਭ ਤੋਂ।
ਅੰਮ੍ਰਿਤ। ਕਿੱਥੇ ਚੱਲੀ ਆ? ਕਿੱਥੇ ਚੱਲੀ ਆ ਹਰਗੁਣ? ਮੈਂ ਚੱਲਿਆ ਅੰਦਰ। ਕਿੱਥੇ ਚੱਲੀ ਪਹਿਲਾਂ ਦੱਸ। ਬਾਹਰ ਬਾਹਰ ਦਾਦਾ ਨੂੰ ਆਵਾਜ਼ ਦੇਗਾ, ਦਾਦਾ ਬੂਹਾ ਖੋਲ। ਆਕੋ ਦਾਦੇ ਨੂੰ ਆਵਾਜ਼ ਦੇ ਇੱਧਰ ਬਾਹਰ, ਦਾਦਾ ਖਲੋਤਾ, ਆਵਾਜ਼ ਦੇ ਕਿ ਬੂਹਾ ਖੋਲ ਦੋ। ਆਵਾਜ਼ ਦੇ ਜ਼ੋਰ ਤੇ ਦਾਦੇ ਨੂੰ। ਖੋਲ ਦੇ ਬੂਹਾ, ਖੋਲ ਦੇ ਫਿਰ। ਦਾਦਾ ਦਾਦਾ ਲੱਗਾ ਖੋਲਣ ਬੂਹਾ, ਵੇਖੀ। ਓ ਤਾਈ ਲੈ ਮੈਂ ਬੂਹਾ, ਦਾਦੂ ਹੈ ਨਹੀਂ, ਮੈਂ ਬੂਹਾ ਲੱਗਾ ਮਾਰ। ਚੱਲ ਬਾਹਰ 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 ਚੱਲ। ਮੈਂ ਬੂਹਾ ਬੰਦ ਕਰ, ਬੂਹਾ ਬੰਦ ਕਰ ਦੋ, ਕਰ ਦੋ ਬੂਹਾ ਬੰਦ ਕਰ ਦੋ। ਆ ਜਾਓ ਹੁਣ।
ਉਹ ਗਾਣਾ ਨਾ, ਮਾਏ ਨੀ ਮਾਏ ਮੈਨੂੰ ਦੱਸ ਦੇ ਤੂੰ
ਬੜਾ ਚੱਲਣ ਦਿਆ ਉਹ ਗਾਣਾ।
ਆ
ਹੰਝੂ ਤੇਰੇ ਰੱਖਣੀ ਮਾਏ।
ਆ ਹੈਗਾ ਹੈਗਾ ਹੈਗਾ। ਹੁਣ ਗਏ, ਹੁਣ ਚੱਲੇ ਆਪਾਂ ਰੋਟੀ ਖਾਣ
ਆਇਆ ਨਾ ਨਵਾਂ ਗਾਣਾ,
ਸਾਰੇ ਹੀ ਵੀਡੀਓ ਬਣਾਈ ਜਾਂਦੇ ਆ ਵੀ ਉਹਦੀ।
ਵਾਸਤੇ।
ਉਹ ਬੜਾ ਗਾਣਾ ਬੜਾ ਅੱਛਾ।
ਉਹ ਮੈਨੂੰ ਛੱਡ ਗਿਆ।
ਗਾਣਾ ਬੜਾ ਚੱਲਣ ਡਿਆ। ਹਾਂ, ਸਹੀ ਗੱਲ ਹੈ।
ਪ੍ਰਮੋਸ਼ਨ ਆ ਨਾ ਲੋਕਾਂ ਨੂੰ ਆਉਂਦੀਆਂ ਉਹ ਗਾਣੇ।
ਹੂੰ। ਆਜੋ ਆਜੋ ਆਜੋ, ਡਿੱਗ ਨਾ ਪਿਓ। ਆਜੋ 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 ਆਜੋ। ਕੀ ਆ, ਜ਼ਿਆਦਾ ਹੈ ਪੈਸੇ ਨਹੀਂ ਬਟੂਏ ਚ ਪੈਣ ਡੇ? ਇਹ ਭਾਂਡੇ ਲਾਏ ਹੋਏ ਇਹਨਾਂ ਨੇ ਬ੍ਰਦਰ ਢਾਬੇ ਵਾਲਿਆਂ, ਕਹਿੰਦੇ ਵੀ ਰੋਟੀ ਖਾ ਕੇ ਇੱਕ ਇੱਕ ਨਾਲ ਲੈ ਜਾਣਾ ਭਾਂਡਾ।
ਸਹੀ ਗੱਲ।
ਠੀਕ ਆ। ਆ ਗਏ ਭਰਾ ਤੇ ਆ, ਉਹ ਭਰਾ ਤੇ ਆਟਾ ਉਹਨਾਂ ਦਾ ਕੀ ਆ ਹੈ?
ਡੂੰਗਾ ਡੂੰਗਾ
ਡੂੰਗਾ ਡੂੰਗਾ ਹੀ ਆ ਨਾ।
ਇਹ ਆ ਉਹ ਚਾਰ
ਫਿਰ ਮੈਂ
ਲੈ ਵੀ ਇੱਧਰ ਰੋਟੀ ਲੱਗੇ ਆ ਖਾਣ, ਰੋਟੀ ਆਪਣੀ ਆ ਗਈ ਹੈ। ਭੂਆ ਜੀ ਵਾਸਤੇ ਸੌਫਟ ਫੁਲਕੇ ਲਵਾਏ, ਪਤਾ ਨਹੀਂ ਲਾਏ ਕਿ ਨਹੀਂ ਲਾਏ। ਕਿੱਦਾਂ, ਠੀਕ ਆ? ਸੌਫਟ ਆ ਕਿ ਨਹੀਂ? ਬਸ ਸਹੀ ਹੈ ਫਿਰ। ਭੂਆ ਖੁਸ਼ ਹੋਣੀ ਚਾਹੀਦੀ ਆ, ਮੈਂ ਤੈਨੂੰ ਦੱਸਾਂ ਗੋਪੀ। ਹੋਰ ਕੀ, ਪਰ ਇਹ ਵੀ ਜੇ ਫੁੱਫੜ ਜੀ ਇੱਥੇ ਹੁੰਦੇ ਹੋਰ ਖੁਸ਼ ਹੋਣਾ ਸੀ ਕਿ ਨਹੀਂ? ਹਾਂਜੀ ਹਾਂਜੀ ਕਿ ਨਹੀਂ? ਗੋਪੀ ਚੰਗੀ ਲੈ ਵੀ ਚਾਰ ਦੀ ਧੁੱਕੀ ਕੱਢਣ ਡਿਆ, ਜਿੱਦਾਂ ਨਾ ਮਰੱਬਾ ਨਹੀਂ ਹੁੰਦਾ ਗਾਜਰਾਂ ਦਾ, ਐ ਖਾਣ ਡਿਆ ਸੀ। ਹੈਂ ਗੋਪੀ, ਸਵਾਦ ਲੱਗਦੀ ਆ ਰੋਟੀ? ਮੈਂ ਲੈ ਵੀ ਮੈਂ ਆਪਾਂ ਸਾਰੇ ਜਣੇ ਰੋਟੀ ਖਾ ਲਈਏ, ਪਰ ਆਪਣਾ ਭਰਾ ਜਿਹੜਾ ਨਹੀਂ ਉਹ ਥੋੜਾ ਹੌਲੀ ਹੌਲੀ ਖਾਣ ਡਿਆ, ਉਹ ਕਹਿੰਦੇ ਦਾੜ ਕਢਵਾਈ ਆ।
ਉਦੋਂ ਇਹ ਤੇ ਪਾਸੇ
ਲੈ ਵੀ ਰੋਟੀ ਰਾਟੀ ਖਾ ਲਈ, ਹੁਣ ਚੱਲੇ ਆ। ਕੀ ਹੋਇਆ ਵਾ? ਇਧਰੋਂ ਦੀ ਨਹੀਂ ਸਹੀ ਹੈਗਾ। ਲੈ ਵੀ ਪੂਰੇ ਗਿਆਰਾਂ ਵਜੇ ਨਾਲ ਪਹੁੰਚੇ ਘਰ। ਹੁਣ ਇਹਨਾਂ ਨੂੰ ਪਤਾ ਨੀ ਲੱਗਣ ਡਿਆ ਕੀ ਕਰਨ ਕੀ ਡਈਆਂ, ਮੈਨੂੰ ਸਮਝ ਨੀ ਲੱਗਣ ਡਈ। ਆ ਵੇਖ ਲਓ, ਪੂਰੇ ਗਿਆਰਾਂ ਵੱਜ ਗਏ, ਦਸ ਵੱਜ ਗਏ ਤੇ ਅਠਵੰਜਾ ਮਿੰਟ ਹੋ ਗਏ ਨੇ। ਜੀ ਗੱਡੀ ਬਾਹਰ ਹੀ ਲਾਉਣੀ ਪੈਣੀ, ਬਾਹਰ ਹੀ ਲਾਤੀ ਗੱਡੀ ਇੱਧਰ ਉਹਨਾਂ ਦੇ ਬੋਰਡ ਵਾਲੀ ਸਾਈਡ ਤੇ। ਚੱਲ ਵੀ ਤੂੰ ਵੀ ਲਾ ਦੇ ਹੁਣ।
ਆਹ ਮੈਂ ਉੱਥੇ ਲਾਉਣਾ ਆ।
ਕਿੱਥੇ?
ਤੇਰਾ
ਲੈ ਵੀ ਮੇਰੀ ਹਰਗੁਣ ਦੇ ਕੱਪੜੇ ਚੇਂਜ ਕਰ ਦੋ ਭਾਈ। ਹਰਗੁਣ ਚਲੋ ਉੱਠੋ ਤਾਂ,
ਬੈਗ ਸਾਰੇ ਕਿਉਂ ਲੈ ਆਏ ਥੈਲੇ ਤੁਸੀਂ?
ਚਲੋ ਉੱਠੋ। ਲੈ ਆ ਯਾਰ ਮੈਂ ਸਾਰੇ, ਮੈਂ ਕੋਈ ਪਤਾ ਨਹੀਂ ਕਿਹੜਾ ਕਿਹੜਾ ਤੈਨੂੰ ਚਾਹੀਦਾ ਹੈ। ਚਲੋ ਭਾਬੀ ਸੋਚੇ ਪਈ ਕੋਈ ਗਵਾਚ ਗਿਆ ਲੱਗਦਾ।
ਆਹ ਵੇਖੋ,
ਇਹ ਕੀ
ਸੰਦੀਪ
ਪਰ ਨਾ ਉਹ ਵੈਰੀ ਗੁੱਡ ਲਿਆਂਦਾ ਨਾ ਬਾਗ। ਸਹੀ ਹੈ ਸਹੀ ਹੈ ਫਿਰ।
ਮੈਂ ਲਿਆਂਦਾ ਸੀ।
ਮੈਨੂੰ ਲੱਗਾ ਮੈਂ ਲਿਆਂਦਾ ਨਹੀਂ। ਮੈਂ ਇਹ ਹੈ ਨਾ ਚੱਲ ਹੁਣ ਕੱਲ ਮੰਨ ਨਾ ਆਪਾਂ
ਮੈਨੂੰ ਵੈਸੇ ਹੀ ਚੇਤਾ ਆ ਗਿਆ, ਮੈਂ ਕਿਹਾ ਇਹਨਾਂ ਨੇ ਕੱਲ ਪੱਗ ਨਹੀਂ ਬੰਨਣੀ ਹੋਣਾ, ਪਰਨਾ ਹੀ ਬੰਨਣਾ ਹੋਣਾ। ਤੇ ਪੰਜ ਵਜੇ ਹਨਾ।
ਬੜਾ ਔਖਾ ਹੀ ਚਲ ਇਹੋ ਜਿਹਾ ਫੁੱਲ ਹੋ ਗਏ।
ਕਹਿੰਦਾ ਮੈਨੂੰ ਚੌਲ ਬਣਾਉਣ ਡਿਆ ਤਾਂ ਨਾਲ ਦੀ ਨੇ ਸੜ ਗਏ ਮੇਰੇ ਕੋਲੋਂ ਚੌਲ।
ਨਹੀਂ ਨਹੀਂ, ਨਾਲ ਦੀ ਨੇ ਚੌਲ ਤਿਆਰ ਕੀਤੇ ਸੀ।
ਅੱਛਾ ਅੱਛਾ,
ਉਹਦੀ
ਧਿਆਨ ਰੱਖਣ ਨੂੰ ਕਿਹਾ ਬਸ।
ਤੇ ਧਿਆਨ ਰੱਖੀ,
ਮੈਂ ਚਾਹ ਬਣਾਉਂਦੀ ਸੀ ਨਾ।
ਧਿਆਨ ਰੱਖਣ ਨੂੰ। ਉਹ ਮੈਂ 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 ਫੋਨ ਵੇਖੀ ਜਾਵਾਂ, ਮੇਰਾ ਧਿਆਨ ਨਾ ਰਿਹਾ ਉਦੋਂ ਇਸ। ਚਲੋ ਜੀ, ਇੰਨੇ ਇੰਨੇ ਚੌਲ ਆਏ ਬਸ। ਮੈਂ ਕਿਹਾ
ਬਾਕੀ ਸਾਰੇ ਚੰਬੜ ਗਏ ਹੋਣੇ ਆ ਪਤੀਲੇ ਨਾਲ।
ਉੱਤੋਂ ਉੱਤੋਂ ਹੀ ਆਏ ਹੋਣੇ।
ਆ ਉੱਤੋਂ ਤੋਂ ਆਏ ਜਿਹੜੇ ਬਸ।
ਡੰਡੀ ਇੰਨੇ ਨਹੀਂ ਜ਼ਿਆਦਾ ਠੀਕ ਸੀ ਵਾਲੇ ਹਲੇ ਸ਼ੁਰੂਆਤ ਹੀ ਹਲੇ।
ਅੱਛਾ, ਮਤਲਬ ਸਰ ਗਿਆ। ਚਲੋ
ਇਹ ਬੜੀ ਇਹ ਬੜੀ ਜਲਦੀ ਸੋ ਜਾਂਦੇ ਨਾ।
ਕੌਣ?
ਕੌਣ ਉਹ ਨਾ, ਜਿੰਨਾ ਚਿਰ ਮੈਂ ਜਾਗਦਾ ਰਹਿਣਾ ਨਾ
ਤੁਸੀਂ ਘਰ ਸਗੋਂ ਦੇਰ ਤੱਕ ਜਾਗਦੇ ਰਹਿੰਦੇ, ਇੱਥੇ ਜਲਦੀ ਸੋ।
ਮੈਂ ਬੜਾ ਨਾਟਕ ਵੇਖਣਾ ਪੁੱਛ ਮਨ ਵੀ ਮੈਂ ਇਹਨੇ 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 ਪੁੱਛ ਪਾਇਆ ਮੈਨੂੰ ਵੀ
ਮੈਂ ਸਮਝ ਨਹੀਂ
ਕਾਹਦਾ?
ਨਾਟਕ ਦਾ।
ਕਾਹਦਾ
ਮੈਂ ਜੇ ਦੇਖਣਾ ਹੁੰਦਾ ਵਾ ਤੇ ਇਹ ਜਨਾਬ ਪਹਿਲੀ ਪੰਜ ਸੱਤ ਟੱਪੇ ਟੱਪ ਵੀ ਜਾਂਦੇ ਐਪੀਸੋਡ।
ਚਲੋ ਗੇਮ
ਕਿਹੜੇ ਕਿਹੜੇ ਨਾਟਕ ਗੇਮ ਨਹੀਂ ਲੱਗਣੀ ਭਰਾ।
ਚਲੋ
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਆ ਆ ਠੀਕ ਹੈ ਕੰਬਲ ਆ ਦੇ ਦੇ
ਅੱਜ ਦਾ ਵਲੋਗ ਵਧੀਆ ਲੱਗਾ ਆ। ਓਕੇ,
ਝਾੜ ਦੋ ਚੰਗੀ ਤਰ੍ਹਾਂ
ਇਹਨਾਂ।
ਬਾਏ ਬਾਏ।
ਮੈਨੂੰ ਤਾਂ।
ਪਹਿਲੇ ਝਾੜ ਦੇ।